ਕੁਝ ਹੋਰ ਲੋਗੋਂ ਸੇ ਬਾਤ। ਇਹ ਭਾਈ ਸਾਹਿਬ ਨਾਲ ਗੱਲ ਕੀਤੀ ਸੀ ਅਸੀਂ ਪਰਸੋਂ, ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਹੈ, ਵੇਖੀ ਹੋਣੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਤੁਹਾਡੇ ਕੋਲ ਇੱਕ ਗੱਲ, ਅੱਜ ਬਾਬਾ ਰਾਮ ਸਿੰਘ ਜੀ ਸੀ ਸਿੰਗੜੇ ਵਾਲੇ, ਉਹਨਾਂ ਨੇ ਸੁਸਾਈਡ ਕਰ ਲਿਆ, ਕਿਹਾ ਵੀ ਮੈਂ ਕਿਸਾਨ ਅੰਦੋਲਨ, ਕਿਸਾਨਾਂ ਦੀ ਪਰੇਸ਼ਾਨੀ ਮੇਰੇ ਕੋਲ ਝੱਲੀ ਨਹੀਂ ਜਾ ਰਹੀ ਤੇ ਮੈਂ ਅੱਜ ਆਤਮਦਾਹ ਕਰ ਕਰਨ ਨੂੰ ਮਜਬੂਰ ਹੋ ਰਿਹਾ।
ਹਾਂਜੀ। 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 ਬਹੁਤ ਮਾੜੀ ਘਟਨਾ ਹੋਈ ਹੈ ਜੀ। ਇਹ ਮੋਦੀ ਸਰਕਾਰ ਦੇ ਮੂੰਹ ਤੇ ਚਪੇੜ ਮਾਰ ਗਏ ਬਾਬਾ ਜੀ ਜਾਂਦੇ ਜਾਂਦੇ। ਦੇਖੋ, ਦੁਨੀਆ ਤੇ ਜਾਣਾ ਸਾਰਿਆਂ ਨੇ ਆ, ਰਹਿਣਾ ਕਿਸੇ ਨੇ ਨਹੀਂ, ਪਰ ਇਹ ਮੌਤ ਇੱਕ ਸੰਤ ਮਹਾਂਪੁਰਸ਼ ਦੀ, ਇਹ ਬਹੁਤ ਦੁਖਦਾਈ ਘਟਨਾ। ਪਰ ਉਹ ਜਾਂਦੇ ਜਾਂਦੇ ਗੰਦੇ ਕਾਨੂੰਨਾਂ ਦੇ, ਮੋਦੀ ਸਰਕਾਰ ਦੇ ਮੂੰਹ ਤੇ ਚਪੇੜ ਮਾਰ ਗਏ। ਸੁਸਾਈਡ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਫਿਰ ਉਹ ਸੰਤ ਸੰਤ ਕੋਲ ਤਾਂ ਕਿਹੜੀ ਸਹੂਲਤ ਦੀ ਘਾਟ ਸੀ? ਉਹਨਾਂ ਨੂੰ ਤਾਂ ਜੇ ਉਹ ਨਾ ਵੀ ਇੱਥੇ ਆਉਂਦੇ ਕਿਸਾਨੀ ਅੰਦੋਲਨ ਦੇ ਵਿੱਚ, ਉਹਨਾਂ ਦਾ ਤਾਂ ਵੀ ਸਰਦਾ। ਉਹਨਾਂ ਕੋਲ ਬਹੁਤ ਕੁਛ ਖਾਣ ਪੀਣ ਨੂੰ, ਗੱਡੀਆਂ, ਲਗਜ਼ਰੀ ਲਾਈਫ ਸੀ ਉਹਨਾਂ ਦੀ। ਪਰ ਉਹਨਾਂ ਨੇ ਕਿਸਾ ਇੱਥੇ ਜਦੋਂ ਆਏ, ਉਹਨਾਂ ਨੇ ਕਿਸਾਨਾਂ ਦਾ ਦੁੱਖ ਦਰਦ ਤਕਲੀਫ ਦੇਖੀ ਇੱਥੇ ਆ ਕੇ ਵੀ ਪੂਰੇ ਇੰਡੀਆ ਦੇ ਵਿੱਚੋਂ ਕਿਸਾਨ ਇੱਥੇ ਆ ਕੇ ਕਿਵੇਂ ਸੜਕ ਤੇ ਪਏ ਆ, ਰਾਤ ਨੂੰ ਬਜ਼ੁਰਗ ਕਿੱਦਾਂ ਸੌਂਦੇ ਆ, ਇੰਨੀ ਜ਼ਿਆਦਾ ਠੰਡ ਆ, ਠੰਡ ਹੋਣ ਦੇ ਬਾਵਜੂਦ ਵੀ ਪੰਜ ਸਾਲ ਦੇ ਬੱਚਿਆਂ ਤੋਂ ਲੈ ਕੇ ਇੱਕ ਸੌ ਸੱਤ, ਇੱਕ ਸੌ ਦਸ ਸਾਲ ਤੱਕ ਬਜ਼ੁਰਗ, ਬੇਬੇ ਬਾਪੂ
ਕਿਸਾਨ ਦੀ ਠੰਡ ਦਾ
ਤੇ ਆਏ ਹੋਏ
ਇੱਥੇ
ਕੋਈ ਕੋਈ ਅੰਦਾਜ਼ਾ ਨਹੀਂ ਲਾ ਸਕਦਾ।
ਆ ਤੇ।
ਆਏ ਹੋਏ ਆ। ਹੁਣ
ਕਿਸਾਨ ਦੀ ਠੰਡ ਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਵੀ ਉਹ ਕਿਤੇ ਕੀੜੇ ਮਕੌੜੇ ਦੇ ਨਾਲ ਲੜਦਾ ਹੈ।
ਬਹੁਤ ਇੱਥੇ ਆਪਾਂ ਜਿੰਨੇ ਮਰਜ਼ੀ ਸਾਧਨ ਲਿਆਈਏ, ਪਰ ਫਿਰ ਵੀ ਇੱਕ ਜ਼ਮੀਨ ਤੇ ਪੈਣਾ, ਟਰਾਲੀਆਂ ਦੇ ਵਿੱਚ ਲੋਹੇ ਦੇ ਵਿੱਚ ਪੈਣਾ, ਠੰਡ ਤਾਂ ਲੱਗਦੀ ਆ। ਅੱਜ ਸਾਡੀ ਬਾਈਵੀਂ ਸ਼ਹੀਦੀ ਹੋ ਗਈ, ਸੰਤ ਤੇਈਵੇਂ ਆ, ਸੰਤਾਂ ਤੋਂ ਪਹਿਲਾਂ ਬਾਈ ਲੋਕ ਸ਼ਹੀਦ ਹੋ ਚੁੱਕੇ ਆ
ਇਸ ਅੰਦੋਲਨ ਦੇ।
ਯੈਸ
ਇਸ ਅੰਦੋਲਨ ਦੇ ਹੁਣ ਤੱਕ ਦੇ। ਕਿਸੇ ਦਾ ਦਿਲ ਨਹੀਂ ਕਰਦਾ। ਇੱਕ ਪਟਿਆਲੇ ਜ਼ਿਲ੍ਹੇ ਦਾ ਬਾਈ ਸਾਲ ਦਾ ਨੌਜਵਾਨ ਮੁੰਡਾ ਮਰਿਆ, ਇਕੱਲਾ ਹੀ ਪੁੱਤ ਸੀਗਾ, ਉਹਦੀ ਸਿਸਟਰ ਵਿਆਹੀ ਹੋਈ ਆ। ਉਹ ਮਾਂ ਨੂੰ ਪੁੱਤ ਨਹੀਂ ਮਿਲ ਸਕਦਾ। ਉਹਦੀ ਮਾਂ ਅੱਜ ਦੁਰਸਿੱਸਾਂ ਦਿੰਦੀ ਸੀ ਰੋਂਦੇ ਹੋਏ, ਸੰਸਕਾਰ ਕਰਦੇ ਹੋਏ ਮੋਦੀ ਨੂੰ। ਇਹ ਦੁਰਸਿੱਸਾਂ ਕਿਤੇ ਨਾ ਕਿਤੇ ਨਿਕਲਣਗੀਆਂ। ਤੇ ਹੁਣ ਜਿਹੜੀ ਆਪਾਂ ਸੰਤਾਂ ਜੀ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਤਾਂ ਲੋੜ ਕੋਈ ਨਹੀਂ ਸੀ, ਪਰ ਜਦੋਂ ਇੱਥੇ ਆ ਕੇ ਉਹਨਾਂ ਨੇ ਦੇਖਿਆ ਵੀ ਇਹ ਹਾਲ ਆ, ਉਹਨਾਂ ਦੇ ਦਿਮਾਗ ਤੇ ਸੱਟ ਲੱਗੀ, ਗਹਿਰੀ ਚੋਟ ਲੱਗੀ ਵੀ ਉਹਨਾਂ ਨੂੰ ਬਹੁਤ ਤਕਲੀਫ, ਸਦਮੇ 'ਚ ਸੀਗੇ ਵੀ ਜਿਹੜੇ ਕਿਸਾਨ ਭੋਲੇ ਪੰਛੀ, ਜਿਨ੍ਹਾਂ ਨੇ ਕਦੇ ਕਿਸੇ ਦਾ ਕੋਈ ਮਾੜਾ ਕਰਦੇ ਹੀ ਨਹੀਂ, ਜਿਹੜੇ ਦੁਨੀਆ ਰਜਾਉਂਦੇ ਆ, ਜਦੋਂ ਨਰਿੰਦਰ ਮੋਦੀ ਰੋਟੀ ਖਾਂਦਾ ਉਸ ਟਾਈਮ ਵੀ ਉਹਨੂੰ ਯਾਦ ਆਉਂਦਾ ਨਾ ਵੀ ਰੋਟੀ ਕਿਸਾਨ ਦੀ ਆ, ਜੋ ਸਬਜ਼ੀ ਜੋ ਰੋਟੀ ਜਿੰਨੇ ਮੰਤਰੀ ਆ ਸਭ ਖਾਂਦੇ ਤਾਂ ਖਾਣਾ ਹੀ ਆ, ਪਰ ਉਹ ਆ ਕੇ ਹੋਰ ਇਹ ਗੱਲਾਂ, ਇਹ ਖੜਕੂ ਆ ਗਏ ਜੀ, ਅੰਦੋਲਨ ਨੂੰ ਫੇਲ ਕਰਨ ਤੇ ਫਿਰ ਰਹੇ ਆ।
ਅੱਛਾ, ਇੱਕ ਅੱਜ ਹੋਰ ਅ, ਹਰਿਆਣਾ ਬੀਜੇਪੀ ਨੇ ਕੀਤਾ ਜੀ, ਐਸ ਵਾਈ ਐਲ ਦੇ ਮਗਰ ਪੈ ਗਏ ਨੇ ਹੁਣ ਬਈ।
ਬਿਲਕੁਲ ਜੀ, ਉਹ ਤਾਂ ਪੈਣਾ ਹੀ ਆ, ਕਿਉਂਕਿ ਸਰਕਾਰਾਂ ਸਮੇਂ-ਸਮੇਂ ਤੇ ਇਹ ਪਾੜਨ ਵਾਸਤੇ ਲੋਕਾਂ ਨੂੰ ਚਾਲਾਂ ਚੱਲਦੀਆਂ।
ਯਾਰ, ਬੀਜੇਪੀ ਸਰਕਾਰ ਦੀ
ਜਦੋਂ
ਇਹ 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 ਇੱਕ ਮਿੰਟ।
ਕਿਸਾਨਾਂ ਨੂੰ ਪਾੜਨ ਵਾਸਤੇ ਹੁੰਦੀ ਹੈ।
ਜਦੋਂ ਅਸੀਂ ਪੰਜਾਬ ਤੋਂ ਤੁਰੇ ਸੀ, ਸਾਡੇ ਨਾਲ ਸਾਡਾ ਭਰਾ ਹਰਿਆਣਾ, ਇਹ ਕਿਸੇ ਨੂੰ ਪਤਾ ਨਹੀਂ ਸੀ ਵੀ ਇਸ ਲੈਵਲ ਤੇ ਲੱਗ ਜਾਏਗਾ। ਜਦੋਂ ਅਸੀਂ ਉੱਥੋਂ ਤੁਰੇ ਤਾਂ ਰਸਤੇ 'ਚ ਆ ਕੇ ਹਰਿਆਣੇ ਵਾਲਿਆਂ ਨੇ ਸਾਡੇ ਮੋਢੇ ਨਾਲ ਮੋਢਾ ਮਿਲਾ ਕੇ, ਹੱਥ ਨਾਲ ਹੱਥ ਮਿਲਾ ਕੇ ਬੈਰੀਕੇਡ ਤੋੜੇ, ਸਾਡੇ ਵਾਸਤੇ ਲੰਗਰ ਲਾਤੇ ਹਰਿਆਣੇ ਵਾਲੇ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ, ਮਜ਼ਦੂਰਾਂ ਨੇ, ਛੋਟੇ ਵਪਾਰੀ ਦੁਕਾਨਦਾਰਾਂ ਨੇ।
ਇਹ ਤਾਂ ਸਰਕਾਰਾਂ ਦੀ ਜਿਹੜੀ ਆਈਡੀਓਲੋਜੀ ਫੇਲ ਹੋ ਗਈ ਵੀ ਹੋ ਕੀ ਗਿਆ। ਉਹ ਤਾਂ ਪਾੜਨਾ ਚਾਹੁੰਦੇ ਸੀ, ਇਹਨਾਂ ਦੀ ਨੀਤੀ ਤਾਂ ਅੰਗਰੇਜ਼ਾਂ ਵਾਲੀ ਹੈ ਨਾ, ਪਾੜੋ ਤੇ ਰਾਜ ਕਰੋ।
ਬੀਜੇਪੀ ਸਰਕਾਰ ਜੀ ਪਾੜਨ ਵਾਸਤੇ ਹੁੰਦੀ ਆ।
ਤੇ ਉਹ ਰੱਬ ਦੀ ਕਿਰਪਾ ਨਾਲ ਜਦੋਂ ਹਰਿਆਣਾ ਨਾਲ ਜੁੜ ਗਿਆ ਤਾਂ ਇਹਨਾਂ ਨੇ ਪਹਿਲਾਂ ਵੀ ਫੇਸਬੁੱਕ ਤੇ ਚਲਾਇਆ ਸੀ, ਟਵਿੱਟਰ ਤੇ ਪਿੱਛੇ ਜੇ ਐਸ ਵਾਈ ਐਲ ਹਰਿਆਣੇ ਦਾ ਮੇਰਾ ਫਰੈਂਡ ਆ, ਉਹ ਕਹਿੰਦਾ ਵੀ ਪਹਿਲਾਂ ਸਾਡੀ ਜ਼ਮੀਨ ਛੱਡ ਦਿਓ, ਅਸੀਂ ਪਾਣੀ ਤਾਂ ਆਪੇ ਕਾਬੂ ਕਰ ਲਾਂਗੇ। ਇੱਕ ਗੱਲ, ਹਰਿਆਣਾ ਦਾ ਸਾਡਾ ਭਰਾ, ਸਾਡਾ ਰੌਲਾ ਹੀ ਨਹੀਂ, ਅਸੀਂ ਪਾਣੀ ਉਹੀ ਦੇ ਦਾਂਗੇ।
भाई है हमारे,
ਭਾਈ ਹੈ ਜੀ
क्या बात
भाई है
ਪੰਜਾਬ ਤੋਂ, ਪੰਜਾਬ ਤੋਂ
है।
भाई, भाई है।
ਸਾਡਾ ਨਾ ਸਾਡਾ ਉਹ ਪਿਆਰ ਬਣ ਗਿਆ।
ਬਿਹਾਰ ਦਾ, ਪੰਜਾਬ ਤੋਂ, ਪੰਜਾਬ ਤੋਂ ਭਾਈ ਹਰਿਆਣਾ ਦਾ ਹੈ।
ਮੈਂ ਤੁਹਾਨੂੰ ਦਿਲ ਦੀ ਗੱਲ ਦੱਸਦਾ, ਮੈਨੂੰ ਨਫ਼ਰਤ ਸੀ ਜਦੋਂ ਮੈਂ ਲੰਘਦਾ ਸੀ ਨਾ ਵੀ ਹੁੱਕੇ ਵਾਲੇ ਬੰਦੇ ਬੈਠੇ ਆ, ਤੇ ਇਹ ਅਸੀਂ ਪੰਜਾਬ ਹਰਿਆਣਵੀਆਂ ਨੂੰ ਘੋੜੂ ਕਹਿੰਦੇ ਸੀ, ਇਹ ਸਾਨੂੰ ਲਿੱਖੜ ਕਹਿੰਦੇ ਸੀ। ਪਰ ਇੱਥੇ ਆ ਕੇ ਸਾਡਾ ਪਿਆਰ ਇੰਨਾ ਬਣ ਗਿਆ। ਹੁਣ ਮੈਂ ਤੇ ਮੇਰਾ ਫਰੈਂਡ ਆ ਉਹ ਮੁੰਡਾ ਆਸਟ੍ਰੇਲੀਆ ਤੋਂ, ਅਸੀਂ ਉੱਥੋਂ ਨਾ ਤੁਰ ਕੇ ਆ ਰਹੇ ਸੀ। ਅਸੀਂ ਉੱਥੋਂ ਆ ਕੇ ਨਾ ਵੀ ਮੈਂ ਕਿਹਾ ਵੀ ਰਸਤੇ 'ਚ ਬਾਪੂ ਹੁਣੀ ਬੈਠੇ ਆ ਤਾਊ ਹਰਿਆਣਾ ਦੇ ਹੁੱਕਾ ਲਈ, ਵੀ ਉੱਥੇ ਉੱਥੇ ਚੇਅਰਾਂ ਤੇ ਬੈਠ ਕੇ ਗੱਲਾਂ ਬਾਤਾਂ ਮਾਰਾਂਗੇ। ਅਸੀਂ ਰੋਜ਼ ਦੋ ਢਾਈ ਵਜੇ ਜਾਂਦੇ ਹਾਂ ਰਾਤ ਨੂੰ ਉਹਨਾਂ ਕੋਲੋਂ, ਉਹਨਾਂ ਕੋਲੋਂ ਗੱਲਾਂ ਸਿੱਖਣ ਨੂੰ ਮਿਲਦੀਆਂ। ਇਹਨਾਂ ਨੇ ਤਾਂ ਅਸੀਂ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਤੂੰ ਸਾਡੀ ਜਿਹੜੀ ਦੁਸ਼ਮਣੀ ਪਵਾਤੀ ਸੀ, ਸਾਡਾ ਭਾਈਚਾਰਾ ਬਣਾਤਾ। ਅੱਜ ਸਾਨੂੰ ਹਰਿਆਣਵੀ ਕਿਤੇ ਮਿਲਦੇ, ਉਹ ਕਹਿੰਦੇ ਤੁਸੀਂ ਸਾਡੇ ਰਾਮ ਹੋ, ਅਸੀਂ ਤੁਹਾਡੇ ਲਕਸ਼ਮਣ ਆ। ਇੰਨਾ ਪਿਆਰ ਬਣਾਤਾ, ਇੰਨਾ ਪਿਆਰ ਤਾਂ ਸਾਨੂੰ ਕਦੇ ਮਿਲਿਆ ਹੀ ਨਹੀਂ। ਇੱਥੇ ਭਾਈਚਾਰਾ ਤੇ ਸਭ ਤੋਂ ਵੱਡੀ ਗੱਲ ਇਹ ਇਹ ਤੂੰ ਇਹ
ਬਿਲਕੁਲ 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 ਬਿਲਕੁਲ
बिल्कुल भाई साहब,
ਤੁਰੀ ਸੀ ਗੱਲ ਪੰਜਾਬ
ਬਿਲਕੁਲ। ਭਾਈ ਨੇ ਭਾਈ
ये भाई जी ठीक कर रहे
ਚੋਂ,
ਨੇ ਕਿ ਗੱਲਾਂ ਕਰੇ ਬਾਤ ਬਾਤ ਕਿੰਨੀ
हैं।
ਤੁਰੀ ਸੀ ਗੱਲ ਪੰਜਾਬ ਚੋਂ, ਇਹ ਤੋੜ ਫਿਰਦੇ ਸੀ।
ਨੇ।
ਇਹ ਕਿਸਾਨੀ ਸੰਘਰਸ਼ ਦੇ ਵਿੱਚ ਪੂਰਾ ਇੰਡੀਆ ਜੁੜ ਗਿਆ। ਜਿਹੜੀ ਪਿਆਰ ਦੀ ਭਾਵਨਾ ਆਈ ਹੈ ਨਾ ਸਾਡੇ 'ਚ, ਸਾਡੇ 'ਚ ਇੱਕ ਈਗੋ ਆ ਗਈ ਸੀ, ਈਗੋ।
भाई साहब, हम अपने आंदोलन को पूरा करके जाएंगे।
ਅਸੀਂ ਪੰਜਾਬ 'ਚ ਆਮ ਮੁੰਡੇ ਗੱਲ ਕਰਦੇ ਸੀ, ਕੋਈ ਕਿਸੇ ਨੂੰ ਨੇੜੇ ਨੂੰ ਲੰਘਦਾ ਸੀ, ਅਸੀਂ ਜਗ੍ਹਾ ਦਿੰਦੇ ਨਹੀਂ ਸੀ ਈਗੋ। ਤੇ ਤੁ- ਤੁਹਾਨੂੰ ਇਸ ਅੰਦੋਲਨ 'ਚ ਇੱਕ ਗੱਲ ਦੇਖਣ ਨੂੰ ਮਿਲੂਗੀ ਵੀ ਆਹ ਦਿੰਦੇ ਵੀ ਆਓ ਬਾਈ ਜੀ ਲੰਘੋ। ਇੱਕ ਸਾਡੇ 'ਚ ਜਿਹੜੀ ਕਮੀ ਸੀ, ਉਹ ਕਮੀ ਮੋਦੀ ਨੇ ਮੋਦੀ ਨੇ ਕੀਤੀ ਗਲਤੀ ਸੀ, ਮੋਦੀ ਦੀ ਗਲਤੀ ਮੋਦੀ ਦੇ ਭਾਰ ਗਈ, ਸਾਡੇ ਵਾਸਤੇ ਉਹ ਫਾਇਦਾ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ, ਕੀ ਬਾਤ ਹੈ।
ਅਸੀਂ ਤਾਂ ਧੰਨਵਾਦ ਕਰਦੇ ਹਾਂ ਵੀ ਉਹ
भाई साहब, बहुत।
ਬਿਲਕੁਲ ਬਿਲਕੁਲ, ਇੱਕ ਨੰਬਰ ਦੀ ਬਾਤ ਕਰ ਕਰਨੀ
ਪ੍ਰਮਾਤਮਾ ਨੇ ਪਤਾ ਨਹੀਂ ਕਿਹੜੀ ਗੇਮ ਉਹ ਪ੍ਰਮਾਤਮਾ ਨੇ ਘੁਮਾਈ ਹੈ, ਇਹ ਸਾਡੇ ਹੱਕ 'ਚ ਹੋ ਗਈ।
एस वाई एल कोई मुद्दा है?
ਇਸ ਵੇਲੇ ਇਹ ਮੁੱਦਾ ਜੀ ਦੋ ਕਿਸਾਨੋਂ ਦੇ ਨਾਲ ਦੇ ਤੋਂ ਹਰਿਆਣਾ ਪੰਜਾਬ ਤੇ ਸਾਰੇ ਉਸਕੇ ਨਾਲ ਨਾਲ ਖੜੇ ਹੋਏ ਨੇ।
और ये तस्वीर आप देख रहे हैं और ये तस्वीर।